ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ 'ਚ ਗ੍ਰਿਫਤਾਰ ਸਿੱਖ ਨੌਜਵਾਨਾਂ ਨੇ ਰਿਹਾਈ ਤੋਂ ਬਾਅਦ ਪੁਲਿਸ ਤੇ ਲਗਾਏ ਕੁੱਟਮਾਰ ਅਤੇ ਪੰਜ ਕਕਾਰਾਂ ਦੀ ਬੇਅਦਬੀ ਦੇ ਇਲਜ਼ਾਮ। ਪੁਲਿਸ ਨੇ ਸੋਮਵਾਰ ਰਾਤ ਸਬੂਤਾਂ ਦੀ ਘਾਟ ਦਾ ਹਵਾਲਾ ਦਿੰਦਿਆਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਨੂੰ ਕੀਤਾ ਸੀ ਰਿਹਾ। ਪ੍ਰੈਸ ਕਾਨਫਰੰਸ ਦੌਰਾਨ ਦੋਹਾਂ ਨੇ ਸਾਥ ਨਿਭਾਉਣ ਲਈ ਸਿੱਖ ਭਾਈਚਾਰੇ ਦਾ ਕੀਤਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਸਮੇਤ ਪੰਜਾਬ ਦੇ ਭਖਦੇ ਪੰਥਕ ਮਸਲਿਆਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਪੰਜਾਬ ਭਰ 'ਚ ਸ਼ਾਂਤਮਈ ਰੋਸ ਪ੍ਰਦਰਸ਼ਨ। ਮੁੱਖ ਸੜਕਾਂ ਦੇ ਕਿਨਾਰੇ ਕਾਲੀਆਂ ਝੰਡੀਆਂ ਲੈ ਕੇ ਜਤਾਇਆ ਰੋਸ। ਬੇਅਦਬੀ ਮਾਮਲੇ 'ਚ ਸਿੱਖਾਂ ਨਾਲ ਇਨਸਾਫ ਨਾ ਹੋਣ ਦਾ ਇਲਜ਼ਾਮ ਲਾਉਂਦਿਆਂ ਸਰਕਾਰ ਖਿਲਾਫ ਨਾਅਰੇਬਾਜ਼ੀ ਅਤੇ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਉਣ ਦੀ ਮੰਗ।
ਫੈਸਲੇ ਲੈਣ ਦੇ ਤਰੀਕੇ ਵੀ ਬਦਲਣੇ ਪੈਣਗੇ। ਫੈਸਲੇ ਕਿਸ ਤਰ੍ਹਾਂ ਹੋਣੇ ਨੇ ਕੌਮ ਦੇ, ਉਹਦਾ ਢੰਗ ਤਰੀਕਾ ਕੀ ਹੋਏਗਾ, ਜਥੇਦਾਰ ਲੱਗੇਗਾ ਕਿੱਦਾਂ, ਲਾਇਆ ਕਿੱਦਾਂ ਜਾਏਗਾ, ਉਹ ਵੀ ਸਾਰੇ ਨਿਯਮ ਜਿਹੜੇ ਨੇ ਪੰਥ ਨੂੰ ਭਰੋਸੇ 'ਚ ਲੈ ਕੇ, ਸ਼੍ਰੋਮਣੀ ਕਮੇਟੀ ਨਹੀਂ, ਪੰਥਕ ਵਿਦਵਾਨਾਂ ਰਾਹੀਂ ਪੰਥ ਨੂੰ ਭਰੋਸੇ 'ਚ ਲੈ ਕੇ, ਜਥੇਬੰਦੀਆਂ ਦੇ ਨੁਮਾਇੰਦੇ ਲੈ ਕੇ ਉਹ ਸਾਰੀ ਨਿਯਮਾਵਲੀ ਜਿਹੜੀ ਉਹ ਤੈਅ ਹੋਣੀ ਚਾਹੀਦੀ ਹੈ।
ਗੁਰਦਾਸਪੁਰ ਦੇ ਕਲਾਨੌਰ ਵਿੱਚ ਸ੍ਰੀ ਗੁਟਕਾ ਸਾਹਿਬ ਦੀ ਬੇਅਦਬੀ ਮਾਮਲੇ 'ਚ ਇੱਕ ਗ੍ਰਿਫਤਾਰ। ਪੁਲਿਸ ਮੁਤਾਬਕ ਗ੍ਰਿਫਤਾਰ ਸ਼ਖਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਬਕਾ ਮੁਲਾਜ਼ਮ। ਪੁਲਿਸ ਨੇ ਅਗਲੀ ਜਾਂਚ ਕੀਤੀ ਸ਼ੁਰੂ।
ਇਹਦਾ ਨਾਮ ਬਲਜੀਤ ਸਿੰਘ ਹੈ, ਉਮਰ ਤਕਰੀਬਨ 48 ਸਾਲ ਹੈ ਤੇ ਇਸ ਨੇ ਇਹਦਾ ਮੇਨ ਮੋਟਿਵ ਇਹ ਸੀ ਕਿ ਆਪਣੇ ਗੁਆਂਢੀ ਇੱਕ ਬਾਜ ਬਹਾਦਰ ਸਿੰਘ ਨੇ ਉਹਨਾਂ ਨੂੰ ਇੱਕ ਇਸ ਕੇਸ ਦੇ ਵਿੱਚ ਫਸਾਉਣਾ ਚਾਹੁੰਦਾ ਸੀ, ਕਿਉਂਕਿ ਉਹ ਉਹਨਾਂ ਦੇ ਨਾਲ ਇਸ ਦੀ ਲਗਤਬਾਜ਼ੀ ਸੀਗੀ ਜੀ।
ਸਾਬਕਾ ਅਕਾਲੀ ਲੀਡਰ ਬਲਵੰਤ ਸਿੰਘ ਰਾਮੂਵਾਲੀਆ ਦੀ ਧੀ ਅਮਨਜੋਤ ਕੌਰ ਰਾਮੂਵਾਲੀਆ ਨੇ ਮੋਹਾਲੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਪਰਸਨ ਅਹੁਦੇ ਤੋਂ ਦਿੱਤਾ ਅਸਤੀਫਾ। ਕੁਝ ਦਿਨ ਪਹਿਲਾਂ ਹੀ ਰਾਮੂਵਾਲੀਆ ਸ਼੍ਰੋਮਣੀ ਅਕਾਲੀ ਦਲ ਛੱਡ ਉੱਤਰ ਪ੍ਰਦੇਸ਼ ਦੀ ਸਮਾਜਵਾਦੀ ਪਾਰਟੀ ਸਰਕਾਰ 'ਚ ਬਣੇ ਹਨ ਕੈਬਨਿਟ ਮੰਤਰੀ। ਪਹਿਲੇ ਟੈਸਟ ਮੈਚ ਤੋਂ ਇੱਕ ਦਿਨ ਪਹਿਲਾਂ ਡੇਲ ਸਟੇਨ ਦੇ ਮਾਈਂਡ ਗੇਮਸ, ਭਾਰਤੀ ਸਲਾਮੀ ਬੱਲੇਬਾਜ਼ਾਂ ਦੀ ਲਈ ਚੁਟਕੀ। ਕਿਹਾ, ਇਹਨਾਂ ਨੂੰ ਵੇਖ ਨਹੀਂ ਲੱਗਦਾ ਡਰ। ਸਟੇਨ ਨੇ ਕਿਹਾ, ਸਹਿਵਾਗ ਨੂੰ ਵੇਖ ਕੇ ਆਉਂਦੇ ਸੀ ਪਸੀਨੇ।
I bowled against guys like Virender Sehwag. That guy was a nightmare to bowl to. <laughs> He scored 300 in Chennai.
ਜਵਾਬ 'ਚ ਰਵੀ ਸ਼ਾਸਤਰੀ ਨੇ ਕਿਹਾ, ਨਾ ਭੁੱਲਣਾ ਪੀਸੀਏ 'ਚ ਧਵਨ ਦਾ 187 ਦੌੜਾਂ ਦਾ ਧਮਾਕਾ।